ਜੋ ਹਾਲਾਤ ਅੱਜ Punjab ਦੇ ਬਣ ਗਏ, ਉਹਦੀ ਸ਼ੁਰੂਆਤ ਸੱਤ ਸਾਲ ਪਹਿਲੇ ਹੋਈ। ਆਪਾਂ ਸਰਕਾਰਾਂ ਚੁਣਦੇ ਆਂ, ਲੀਡਰ ਚੁਣਦੇ ਆਂ, ਮੁੱਖ ਮੰਤਰੀ ਬਣਾਉਂਦੇ ਆਂ, ਇੱਕ ਆਸ ਨਾਲ ਬਣਾਉਣੇ ਆ ਕਿ ਉਹ ਆਪਣੇ Punjab ਨੂੰ ਅੱਗੇ ਲੈ ਕੇ ਜਾਊਗਾ। ਜੇ ਤੁਸੀਂ ਪਿਛਲੇ ਚਾਲੀ ਸਾਲ ਦਾ ਇਤਿਹਾਸ ਦੇਖੋ, ਵੀਹ ਬਾਈ ਸਾਲ ਮੁੱਖ ਮੰਤਰੀ ਬਾਦਲ ਸਾਹਿਬ ਰਹੇ ਤੇ ਜਿੰਨੀ ਤਰੱਕੀ Punjab 'ਚ ਹੋਈ, ਇਸ ਪਵਿੱਤਰ ਨਗਰੀ 'ਚ ਹੋਈ ਤੇ ਪੂਰੇ ਦੇ Punjab ਵਿੱਚ ਹਰ ਵਰਗ ਦੀ ਸਹੂਲਤ ਉਹਨਾਂ ਨੇ ਪਲਾਨ ਕਰਕੇ ਦਿੱਤੀ ਤੇ ਭਾਈਚਾਰਕ ਸਾਂਝ ਬਣਾ ਕੇ ਰੱਖੀ। ਪਰ ਅਫਸੋਸ, ਜਦੋਂ ਨੈਸ਼ਨਲ ਪਾਰਟੀਆਂ, ਕਾਂਗਰਸ ਦਾ ਮੁੱਖ ਮੰਤਰੀ ਬਣ ਜਾਂਦਾ ਦਸ ਸਾਲ, ਕੈਪਟਨ ਸੁੱਤਾ ਰਿਹਾ, ਆਇਆ ਹੀ ਨਹੀਂ। ਹੁਣ ਆਹ ਝਾੜੂ ਵਾਲੇ ਆ ਗਏ ਐ। ਮੈਂ ਇੱਕੋ ਇੱਕ ਗੱਲ ਕਹਿਣਾ ਚਾਹਣਾ ਪੰਜਾਬੀਓ, ਆਪਾਂ ਪੰਜਾਬੀਆਂ ਨੂੰ ਰਾਜ ਦਿਆ ਕਰੀਏ।